ਹੁਸ਼ਿਆਤਪੁਰ ਦੇ ਹਲਕਾ ਦਸੂਹਾ ਅਦੀਨ ਪਿੰਡ ਕੋਗਰਾ ਹਲੇਟ ਦੇ 23 ਸਾਲਾ ਨੌਜਵਾਨ ਅਜੀਤ ਕੁਮਾਰ ਜੋ ਕਿ 4 ਮਹੀਨੇ ਪਹਿਲਾਂ ਹੀ ਆਪਣਾ ਭਵਿੱਖ ਬਣਾਉਣ ਦੇ ਲਈ ਅਲਮਦੀਆਂ ਗਿਆ ਸੀ ਜਿਸ ਦੀ ਸਿਹਤ ਵਿਗੜਨ ਕਾਰਨ ਮੌਤ ਹੋ ਗਈ ਇਸ ਖਬਰ ਨਾਲ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ ਨੇਿਤਕ ਅਜੇ ਦੇ ਪਿਤਾ ਸੁਚੀਤ ਸਿੰਘ ਨੇ ਦੱਸਿਆ ਕਿ 4 ਮਹੀਨੇ ਪਹਿਲਾਂ ਕਰਜ਼ਾ ਲੈ ਕੇ ਪੁੱਤ ਨੂੰ ਵਿਦੇਸ਼ ਭੇਜਿਆ ਸੀ ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਜਦੋਂ ਮੈਂ ਅਜੀਤ ਨਾਲ ਫੋਨ 'ਤੇ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਉਸ ਨੂੰ ਬੁਖਾਰ ਹੈ ਦਨ ਬਦਨ ਉਸਦੀ ਤਬੀਅਤ ਵਿਗੜਦੀ ਗਈ ਅਤੇ ਕੱਲ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਮੇਰੇ ਲੜਕੇ ਦੀ ਮੌਤ ਹੋ ਗਈ ਹੈ ਸੁਜੀਤ ਸਿੰਘ ਨੇ ਦੱਸਿਆ ਕਿ ਮੈਂ ਬਹੁਤ ਗਰੀਬ ਹਾਂ ਅਤੇ ਅਜੇ ਹੀ ਘਰ 'ਚ ਇਕਲੌਤਾ ਕਮਾਉਣ ਵਾਲਾ ਸੀ ਪਰਿਵਾਰ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਪੁੱਤਰ ਦਾ ਆਖਰੀ ਵਾਰ ਚਿਹਰਾ ਵੇਖ ਸਕਣ ਜੀ ਸਿੰਘ ਜੀ ਬੇਟੇ ਦਾ ਕੀ ਨਾਮ ਸੀ ਅਜੇ ਇੱਕ ਨਾ ਕਦੋਂ ਗਿਆ ਸੀ ਪਾਸਰੇ 15 ਗਾਸਤ ਕਿੰਨੇ ਮਹੀਨੇ ਹੋ ਗਏ ਸੁੱਥੇ ਬਾਹਰੋਂ ਚਾਰ ਮਹੀਨੇ ਕਿਹੜੇ ਦੇਸ਼ ਚ ਭੇਜਿਆ ਸੀ ਨੌ ਮਹੀਨੇ ਕੀ ਕਰਨ ਹੋਇਆ ਥਿਉਰੀ ਮੋਟ ਉੱਥੇ ਬਿਮਾਰ ਹੋਇਆ ਜਾ ਕੇ ਲੈ ਖਤਮ ਹੋ ਉਸ ਦੀ ਕੰਮ ਕਰਦੇ ਡੇੜੀ ਖਰਚ ਕਮਾਉਣ ਵਾਲਾ ਹੋਰ ਕੋਣ ਹੈ ਹੋਰ ਕੋਈ ਨਹੀਂ ਮੈਂ ਇਕੱਲਾ ਹੀ ਕੀ ਮੰਗ ਕਰਦੇ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਤਾਂ ਵੇ ਬੱਚਾ ਆ ਜਾਏ ਘਰ ਅਸੀਂ ਬਗ ਮਾਂ ਦੇਖ ਲਈ ਤੋਡਾ ਮੇਰਾ ਨਾਮ ਹੈ ਜੀ ਸੰਦੀਪ ਸਿੰਘ ਸੰਦੀਪ ਸਿੰਘ ਜੀ ਕੀ ਲੱਗਦੇ ਹੋ ਤੁਸੀਂ ਮੇਰਾ ਬਰਾਦਰ ਆ ਜੀ ਅਜੇ ਕਮਾਲ ਉਹਨਾਂ ਦੀ ਡੈਥ ਹੋ ਗਈ ਬਾਹਰ ਗਏ ਸੀ ਅਰਮੀਨੀਆ ਉਹ ਹੀ ਇਕੱਲੇ ਕਮਾਉਣ ਵਾਲੇ ਸੀ ਘਰ ਵਿੱਚੋਂ ਤੇ ਉਹਨਾਂ ਦੀ ਉੱਤੇ ਬਿਮਾਰ ਹੋਏ ਉਹਨਾਂ ਦੀ ਡੈਥ ਹੋ ਗਈ ਅਸੀਂ ਹੁਣ ਸਰਕਾਰ ਕੋਲੋਂ ਇਹ ਪੀਰ ਕਰਦੇ ਆ ਕਿ ਉਹਨਾਂ ਦੀ ਜਲਦੀ ਜਲਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਇੰਡੀਆ ਕੋਲ ਸਾਡੀ ਪਛਾਈ ਜਾਵੇ ਸਾਡੇ ਚ ਇੰਨੀ ਗੰਜائش ਨਹੀਂ ਅਸੀਂ ਗਰੀਬਾਂ ਤਰ ਬੰਦੇ ਆ ਕਿ ਜਿਹੜਾ ਅਸੀਂ ਉਹਨੂੰ ਪੈਸਾ ਲਾ ਕੇ ਮਗਾਈਏ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਉਹਦੀ ਜਿਹੜੀ ਡੈੱਡ ਬੋਡੀ ਆ ਜਲਦੀ ਜਲਦੀ ਇੰਡੀਆ ਆਏ ਉਹਦੀ ਮਦਰ ਨੂੰ ਅਜੇ ਦੱਸਿਆ ਤੁਸੀਂ ਉਹਨਾਂ ਦੀ ਮਦਰ ਨੂੰ ਨਹੀਂ ਜੀ ਪਤਾ ਉਹਨਾਂ ਦੇ ਫਾਦਰ ਸਾਹਿਬ ਨੂੰ ਮਾੜਾ ਜਿਹਾ ਪਤਾ ਸੀ ਘਰੋਂ ਨਹੀਂ ਅਜੇ ਕੋਈ ਜੀ ਗੱਲ ਕੀਤੀ ਕਰਦੇ ਹਾਲਾਤ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ ਬਹੁਤ ਗਰੀਬ ਗਰੀਬੀ ਆ ਆਪਣੇ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦੇ ਆ ਪੈਸੇ ਚੱਕ ਕੇ ਉਹਨਾਂ ਨੇ ਮੁੰਡਾ ਭੇਜਿਆ ਸੀਗਾ ਅਸੀਂ ਸੋਚਿਆ ਚਲੋ ਜਾਊਗਾ ਕਮਾਊਗਾ ਉਹ ਜਾ ਕੇ ਕਿੰਨੇ ਵੀ ਨਹੀਂ ਹੋ ਗਿਆ ਸੀ ਉਹਨੂੰ ਗਏ ਚਾਰ ਮਹੀਨੇ ਹੋ ਗਏ ਜੀ ਤੇ ਕੁਲਦੀਪ ਸਿੰਘ ਜੀ ਤੁਹਾਡੇ ਜਿਹੜੇ ਪਿੰਡ ਦੇ ਇੱਕ ਨੌਜਵਾਨ ਅਜੀਤ ਕੁਮਾਰ ਦੀ ਜੀ ਸਰ ਇਹ ਮੌਤ ਹੋਈ ਆ ਅਰਮੀਨੀਆ ਚ ਜੀ ਸਰ ਕੀ ਮਾਮਲਾ ਹੈ ਮਾਮਲਾ ਇਹ ਜੀ ਵਿਹਾੜੀਦਾਰ ਬੰਦਾ ਸਰਜੀਤ ਕੁਮਾਰ ਦਾ ਦਾੜੀ ਦਾ ਨਾਂ ਹੈ ਤੇ ਉਹ ਮੁੰਡੇ ਦਾ ਨਾਂ ਅਜੀਤ ਕੁਮਾਰਾ ਜੀ ਪਹਿਲਾਂ ਲੜਕਾ ਇੱਕ ਸੀਗਾ ਉਹ ਭਰਤੀ ਹੋ ਗਿਆ ਸੀ ਕਰੋਨਾ ਕਾਰਨ ਉਹ ਵੀ ਭਰਤੀ ਨਹੀਂ ਹੋ ਸਕਿਆ ਸਰਕਾਰਾਂ ਦੀ ਵਜ੍ਹਾ ਨਾਲ ਤੇ ਇਹ ਬੱਚਾ ਬੇਟਾ ਆਪਣਾ ਕਰਜ਼ਾ ਚੱਕ ਕੇ ਵਿਚਾਰੇ ਆਪਣੇ ਭੇਜ ਅਰਮੀਨੀਆ ਉੱਥੇ ਜਾ ਕੇ 15 20 ਦਿਨ ਕੰਮ ਕੀਤਾ ਉਹਦੇ ਬਾਅਦ ਉਹ ਬਿਮਾਰ ਹੋ ਗਿਆ ਐਡਮਿਟਰਿਆ ਗੱਲਬਾਤ ਕਰਦੇ ਰਹੇ ਕੱਲ 2 ਦਿਨ ਪਹਿਲੇ ਉਹਨਾਂ ਦੀ ਡੈਥ ਹੋ ਗਈ ਬੱਚੇ ਦੀ ਆਪਾਂ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਮਦਦ ਵਕੀਲ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ ਤਾਂ ਕਿ ਉਹਨਾਂ ਦਾ ਪਰਿਵਾਰ ਉਸਦਾ ਮੂੰਹ ਦੇਖ ਸਕੇ ਕੋਈ ਇੰਨੇ ਕਰਜ਼ਾ ਚੱਕ ਕੇ ਦਿਹਾੜੀਦਾਰ ਬੰਦੇ ਆ ਬਹੁਤ ਮੁਸ਼ਕਲ ਆ ਤੇ ਇਸ ਕਰਕੇ ਆਪਾਂ ਇਹ ਹੀ ਅਪੀਲ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਜਿੰਨੀ ਵੀ ਸਾਡੀ ਮਦਦ ਕਰੇ ਪੰਜਾਬ ਸਰਕਾਰ ਰੋ ਕੇਂਦਰ ਸਰਕਾਰ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਕਿ ਸਾਡੇ ਬੱਚੇ ਦੀ ਜੋ ਡੈੱਡ ਬੋਡੀ ਆ ਪਿੰਡ ਪਹੁੰਚਾਈ ਜਾਵੇ ਉਹਨਾਂ ਦਾ ਪਰਿਵਾਰ ਜੋ ਬੱਚੇ ਦਾ ਆਖਰੀ ਮੂੰਹ ਦੇਖ ਸਕੇ ਜੀ